Vangaar Tv ਵੇਖ ਰਹੇ ਦਰਸ਼ਕਾਂ ਨੂੰ, ਵੰਗਾਰ ਮੈਗਜ਼ੀਨ ਦੇ ਮੈਂਬਰਾਂ ਤੇ ਸਮੂਹ ਵੰਗਾਰ ਪਰਿਵਾਰ ਦੇ ਮੈਂਬਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਨੀ ਆ ਇਹ ਜੰਗ ਦੇ ਨਾਂ ਉੱਤੇ ਜਿਹੜਾ ਤਮਾਸ਼ਾ ਗੋਦੀ ਮੀਡੀਆ ਦੇ ਵਿੱਚ ਕਈ ਦਿਨਾਂ ਤੋਂ ਚੱਲ ਰਿਹਾ, ਅੱਜ ਉਹਦੇ ਵਿੱਚ ਇੱਕ ਬੜਾ ਵੱਡਾ ਮੋੜ ਆ ਗਿਆ ਤੇ ਉਹ ਮੋੜ ਆਇਆ ਜੰਗਬੰਦੀ ਦੇ ਐਲਾਨ ਨਾਲ। ਭਾਵੇਂ ਕਿ ਗੋਦੀ ਮੀਡੀਆ ਜਿਹਦੇ ਬਾਰੇ ਇਹ ਮਸ਼ਹੂਰ ਆ ਕਿ ਉਹ ਆਪਣੇ ਸਟੂਡੀਓ 'ਚ ਬੈਠੇ ਬੈਠੇ ਪਾਕਿਸਤਾਨ ਨੂੰ ਤਬਾਹ ਕਰ ਦਿੰਦੇ ਆ, ਉਸ ਗੋਦੀ ਮੀਡੀਆ ਦੇ ਉੱਤੇ ਬੜਕਾਂ ਤਾਂ ਸ਼ੁਰੂ ਤੋਂ ਹੀ ਮਾਰੀਆਂ ਜਾ ਰਹੀਆਂ ਸੀ ਕਿ ਪਾਕਿਸਤਾਨ ਨੂੰ ਦੁਨੀਆ ਦੇ ਨਕਸ਼ੇ ਤੋਂ ਮਿਟਾ ਦਿਆਂਗੇ, ਨਾਨੀ ਯਾਦ ਕਰਵਾ ਦਿਆਂਗੇ, ਮਿੱਟੀ 'ਚ ਮਿਲਾ ਦਿਆਂਗੇ, ਹੋਰ ਬੜਾ ਕੁਝ ਅਸੀਂ ਆਮ ਸਾਰੇ ਤੁਸੀਂ ਵੀ ਸੁਣਦੇ ਹੋਵੋਗੇ।
पाकिस्तान के जितने बच्चे आज घर पे अपना मैप बनाने का प्रैक्टिस कर रहे हैं, आज भर रुक जाओ बेटा, आज भर रुक जाओ या दो तीन दिन और रुक जाओ, तुम्हें मैप फिर से सीखना पड़ेगा। ऐसी स्थिति बन रही है।
ਪਰ ਜਦੋਂ ਹੁਣ ਜੰਗਬੰਦੀ ਦਾ ਐਲਾਨ ਹੋਇਆ ਤੇ ਉਹ ਐਲਾਨ ਜਿਹੜਾ ਹੋਇਆ ਵੀ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਰਾਹੀਂ, ਤਾਂ ਸਮੁੱਚਾ ਜਿਹੜਾ ਗੋਦੀ ਮੀਡੀਆ ਮੋਦੀ ਦਾ ਨੱਕ ਬਚਾਉਣ ਦੀ ਹੁਣ ਜਦੋਜਹਿਦ ਦੇ ਵਿੱਚ ਲੱਗ ਗਿਆ। ਹੁਣ ਇਹ ਕਿਹਾ ਜਾਣ ਲੱਗਾ ਕਿ ਪਾਕਿਸਤਾਨ ਨੇ ਗੋਡਿਆਂ ਦੇ ਭਾਰ ਹੋ ਕੇ ਜੰਗਬੰਦੀ ਕਰਵਾਈ ਹੈ। ਪਰ ਦੁਨੀਆ ਦੀ ਇੱਕ ਪ੍ਰਸਿੱਧ ਜਿਹੜੀ ਨਿਊਜ਼ ਏਜੰਸੀ C N N, ਉਹਦੀ ਜਿਹੜੀ ਰਿਪੋਰਟ ਹੈ ਉਹਦੇ ਅਨੁਸਾਰ ਜੰਗਬੰਦੀ ਕਰਵਾਉਣ ਦੇ ਲਈ ਪਾਕਿਸਤਾਨ ਨੇ ਕਿਸੇ ਨੂੰ ਨਹੀਂ ਕਿਹਾ, ਸਗੋਂ ਭਾਰਤ ਨੇ ਅਮਰੀਕਾ ਨੂੰ ਕਿਹਾ ਕਿ ਜੰਗਬੰਦੀ ਕਰਵਾਈ ਜਾਵੇ, ਭਾਰਤ ਨੇ ਸੰਪਰਕ ਕੀਤਾ। ਇਹ ਜਾਣਕਾਰੀ ਜਿਹੜੀ ਆ ਇਹ C N N ਦੇ ਪੱਤਰਕਾਰ ਨਿਕ ਨੇ ਦੇ ਰਾਹੀਂ ਜਿਹੜੀ ਆ ਕਿ ਇਹ ਦੁਨੀਆ ਦੇ ਸਾਹਮਣੇ ਆਈ ਆ। ਤੇ ਅਸੀਂ ਇਹ ਨਹੀਂ ਕਿ ਸਿਰਫ ਅਸੀਂ ਗੋਦੀ ਮੀਡੀਆ ਨੂੰ ਨਿਸ਼ਾਨੇ ਤੇ ਲੈਂਦੇ ਹਾਂ, ਸਗੋਂ ਇਹ ਵੀ ਮੰਨ ਲਿਆ ਜਾਣਾ ਚਾਹੀਦਾ ਕਿ ਪਾਕਿਸਤਾਨ ਦੇ ਜਿਹੜੇ ਟੀਵੀ ਚੈਨਲ ਨੇ ਵੀ ਉਹ ਵੀ ਵਧਾ ਚੜਾ ਕੇ ਗੱਲਾਂ ਕਰਦੇ ਹੋਣਗੇ, ਪਰ ਗੱਪਾਂ ਤੇ ਗਪੌੜਾਂ ਦਾ ਜਿਹੜਾ ਰਿਕਾਰਡ ਭਾਰਤ ਦੇ ਗੋਦੀ ਮੀਡੀਆ ਨੇ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਬਣਾਇਆ ਵੀ ਉਹਨੇ ਸ਼ਾਇਦ ਦੁਨੀਆ ਦੇ ਸਾਰੇ ਰਿਕਾਰਡ ਤੋੜ ਦਿੱਤੇ ਆ। ਜਿਵੇਂ ਇੱਕ ਗੋਦੀ ਮੀਡੀਆ ਦੇ ਚੈਨਲ ਦੇ ਉੱਤੇ ਖਬਰ ਚਲਾਈ ਜਾ ਰਹੀ ਸੀਗੀ ਕਿ ਅੱਧਾ ਪਾਕਿਸਤਾਨ ਜਿਹੜਾ ਉਹ ਤਬਾਹ ਕਰ ਦਿੱਤਾ ਗਿਆ। ਇੱਕ ਹੋਰ ਇਦਾਂ ਦਾ ਚੈਨਲ ਜਿਹੜਾ ਉਹ ਕਰਾਚੀ ਏਅਰਪੋਰਟ ਨੂੰ ਤਬਾਹ ਕਰ ਦੇਣ ਦੀ ਜਿਹੜੀ ਆ ਉਹ ਖਬਰ ਚਲਾ ਰਿਹਾ ਸੀਗਾ। ਤੇ ਇੱਕ ਹੋਰ ਚੈਨਲ ਜਿਹੜਾ ਦਾਅਵਾ ਕਰ ਰਿਹਾ ਸੀਗਾ ਕਿ ਪਾਕਿਸਤਾਨ ਦੇ ਅੰਦਰ ਜਿਹੜੀ ਆ ਭਾਰਤੀ ਫੌਜ ਦਾਖਲ ਹੋ ਗਈ ਹੈ। ਇੱਕ ਹੋਰ ਚੈਨਲ ਸੀ ਜਿਹੜਾ ਪਾਕਿਸਤਾਨ ਦੀ ਰਾਜਧਾਨੀ ਇਸਲਾਮਾਬਾਦ ਦੇ ਉੱਤੇ ਭਾਰਤੀ ਫੌਜ ਦਾ ਕਬਜ਼ਾ ਹੋ ਜਾਣ ਦਾ ਦਾਅਵਾ ਕਰ ਰਿਹਾ ਸੀਗਾ। ਤੇ ਇੱਕ ਹੋਰ ਚੈਨਲ ਕਹਿ ਰਿਹਾ ਸੀਗਾ ਕਿ ਭਾਰਤ ਨੇ ਪਾਕਿਸਤਾਨ ਦੇ ਸੱਤ ਸ਼ਹਿਰਾਂ ਦੇ ਉੱਤੇ ਕਬਜ਼ਾ ਕਰ ਲਿਆ।
ਤੇ ਇੱਕ ਜਿਹੜਾ ਗੋਦੀ ਮੀਡੀਆ ਦਾ ਚੈਨਲ, ਉਹਨੇ ਤੇ ਇਹ ਦਾਅਵਾ ਵੀ ਕਰ ਦਿੱਤਾ ਕਿ ਪਾਕਿਸਤਾਨ ਦੇ ਪੰਜ ਸ਼ਹਿਰ ਉਹ ਦੁਨੀਆ ਦੇ ਨਕਸ਼ੇ ਤੋਂ ਹੀ ਸਫ- ਅਹ ਮਿਟਾ ਦਿੱਤੇ ਗਏ ਨੇ। ਇਸ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਅਹ ਦਰਸ਼ਕ ਜਿਹੜੇ ਇੰਡੀਆ ਦੇ ਲਗਾਤਾਰ ਸੁਣ ਰਹੇ ਸੀਗੇ। ਇੱਕ ਚੈਨਲ ਨੇ ਤੇ ਇੱਥੋਂ ਤੱਕ ਫੜ ਮਾਰ ਦਿੱਤੀ ਕਿ ਜਿਹੜਾ ਪਾਕਿਸਤਾਨ ਦਾ ਪ੍ਰਧਾਨ ਮੰਤਰੀ ਤੇ ਉੱਥੋਂ ਦੀ ਫੌਜ ਦਾ ਕਮਾਂਡਰ ਜਿਹੜਾ, ਉਹ ਦੋਵੇਂ ਡਰ ਕੇ ਕਿਤੇ ਲੁਕ ਗਏ ਨੇ।
हमले के डर से भागा पाकिस्तानी आर्मी चीफ। जरा देखिए, पाकिस्तानी आर्मी चीफ असीम मुनीर का अता पता नहीं, रावलपिंडी के आर्मी हेडक्वार्टर में नहीं है असीम मुनीर। मुनीर के परिवार के साथ विदेश भागने की खबर क्या ये?
ਤੇ ਉਸ ਤੋਂ ਵੀ ਅੱਗੇ ਜਾਂਦਿਆਂ ਇੱਕ ਹੋਰ ਚੈਨਲ ਜਿਹੜਾ ਅੱਗੇ ਆਇਆ, ਉਹਨੇ ਕਿਹਾ ਕਿ ਪਾਕਿਸਤਾਨੀ ਅਹ, ਪ੍ਰਧਾਨ ਮੰਤਰੀ ਜਿਹੜਾ ਲੁਕ ਗਿਆ ਤੇ ਪਾਕਿਸਤਾਨ ਦਾ ਕਮਾਂਡਰ ਜਿਹੜਾ ਉਹ ਲੱਭ ਨਹੀਂ ਰਿਹਾ, ਤੇ ਹੁਣ ਭਾਰਤੀ ਫੌਜ ਨੂੰ ਜਿਹੜੀ ਆ ਪਾਕਿਸਤਾਨੀ ਫੌਜ ਦੇ ਕਮਾਂਡਰ ਦੀ ਲੋਕੇਸ਼ਨ ਜਿਹੜੀ ਆ ਉਹ ਮਿਲ ਗਈ ਆ। ਵੀ ਇਹ ਇਦਾਂ ਦੀਆਂ ਹਾਸੋਹੀਣੀਆਂ ਖਬਰਾਂ ਸੀ, ਜਿਵੇਂ ਕਿ ਭਾਰਤੀ ਫੌਜ ਜਿਹੜੀ ਹੈ ਨਾ ਕਿ ਬੈਟਰੀਆਂ ਦਾ ਚਾਨਣ ਮਾਰ-ਮਾਰ ਕੇ ਜਿਹੜੀ ਆ ਕਿ ਕਿਸੇ ਬੰਕਰ ਦੇ ਵਿੱਚੋਂ ਅਹ, ਪਾਕਿਸਤਾਨੀ ਫੌਜ ਦੇ ਕਮਾਂਡਰ ਨੂੰ ਲੱਭਦੀ ਫਿਰਦੀ ਹੈ।
पाकिस्तान छोड़ छोड़कर भाग रहे हैं इस हालत में, कहां जा रहे हैं लेकिन ये आपको बताऊंगा। फ्लाइट लेकर कहां पाकिस्तान से किस देश में लैंड हो रही है पाकिस्तानियों की फ्लाइट और कितने लोग अब तक देश छोड़कर भाग चुके हैं, ये भी आपको बताते हैं। देखिए जरा, ये आप देख रहे हैं, पाकिस्तान से उड़ रही है फ्लाइट, सऊदी अरब पहुंच रही है। पांच लाख चौदह हजार लोग पाकिस्तान से सऊदी अरब चले गए।
ਵੀ ਇਹ ਅਹ, ਜਿਹੜਾ ਕਿ ਧੂੰਆਂਧਾਰ ਪ੍ਰਚਾਰ ਜਿਹੜਾ ਇਹਨੂੰ ਕਿਹਾ ਜਾਂਦਾ, ਵੀ ਹੁਣ ਇਸ ਪ੍ਰਚਾਰ ਦੀ ਗੋਦੀ ਮੀਡੀਆ ਦੀ ਇਹ ਦੁਨੀਆ ਭਰ ਦੇ ਵਿੱਚ ਖਿੱਲੀ ਉੱਡ ਰਹੀ ਆ।
क्या स्टार्ट कैसे?
कराची में मौत का नंगा नाच।
ਪਰ ਚਲੋ, ਇਹ ਦਿਨ ਲੰਘ ਗਏ। ਪਰ ਗੱਲ ਫਿਰ ਇੱਥੇ ਆ ਜਾਂਦੀ ਹੈ ਕਿ ਭਾਰਤ ਦਾ ਮੀਡੀਆ ਇਸ ਵੇਲੇ ਕਹਿ ਰਿਹਾ ਹੈ ਕਿ ਭਾਰਤ ਦੀ ਜਿੱਤ ਹੋਈ, ਭਾਰਤ ਜਿੱਤ ਗਿਆ। ਦੂਜੇ ਪਾਸੇ ਪਾਕਿਸਤਾਨ ਦਾ ਮੀਡੀਆ ਉਹ ਪਾਕਿਸਤਾਨ ਦੇ ਦਰਸ਼ਕਾਂ ਨੂੰ ਵਧਾਈਆਂ ਦੇ ਰਿਹਾ ਕਿ ਪਾਕਿਸਤਾਨ ਦੀ ਫਤਿਹ ਹੋ ਗਈ। ਤੇ ਫਿਰ ਇਸ ਹਾਲਤ ਵਿੱਚ ਯਕੀਨ ਕਿਹਦੇ ਤੇ ਕੀਤਾ ਜਾਵੇ? ਇੱਥੇ ਆ ਕੇ ਅਸੀਂ ਸਿਰਫ ਇਹੀ ਕਹਿ ਸਕਦੇ ਹਾਂ ਕਿ ਇਸ ਵੇਲੇ ਨਾ ਭਾਰਤੀ ਮੀਡੀਆ ਤੇ ਯਕੀਨ ਕਰੋ ਤੇ ਨਾ ਪਾਕਿਸਤਾਨੀ ਮੀਡੀਆ ਤੇ। ਅੰਤਰਰਾਸ਼ਟਰੀ ਮੀਡੀਆ ਕੀ ਕਹਿ ਰਿਹਾ? ਦੁਨੀਆ ਦੀ ਜਿਹੜੀ ਵੱਡੀ ਨਿਊਜ਼ ਏਜੰਸੀ C N N, ਜਿਹਦਾ ਆਪਾਂ ਜ਼ਿਕਰ ਕੀਤਾ, ਉਹ ਇਹ ਨਿਊਜ਼ ਚਲਾ ਚੁੱਕੀ ਹੈ ਕਿ ਜੰਗ ਰੋਕਣ ਦੇ ਲਈ ਭਾਰਤ ਨੇ ਅਮਰੀਕਾ ਦੇ ਰਾਸ਼ਟਰਪਤੀ ਦੇ ਕੋਲ ਪਹੁੰਚ ਕੀਤੀ ਹੈ। ਤੇ ਜਦੋਂ ਇਹ ਆਪਰੇਸ਼ਨ ਸਿੰਦੂਰ ਜਿਹੜਾ ਇਹ ਸ਼ੁਰੂ ਕੀਤਾ ਗਿਆ ਸੀ, ਉਦੋਂ ਵੀ ਇਸੇ ਮੀਡੀਆ ਤੋਂ ਜਿਹੜੀ ਆ ਇਹ ਖਬਰ ਜਿਹੜੀ ਆ ਪਬਲਿਸ਼ ਹੋਈ ਸੀਗੀ ਕਿ ਭਾਰਤ ਦੇ ਦੋ ਜੰਗੀ ਜਹਾਜ਼ ਜਿਹੜੇ ਆ ਉਹ ਡੇਗੇ ਗਏ ਆ। ਭਾਰਤ ਨੇ ਇਹਦਾ ਖੰਡਨ ਨਹੀਂ ਕੀਤਾ। ਤੇ ਫਿਰ ਇਹ ਸਵਾਲ ਪੁੱਛਿਆ ਜਾ ਸਕਦਾ ਕਿ ਗੋਦੀ ਮੀਡੀਆ ਜਿਹੜਾ ਕਿ ਉਹ ਮੋਦੀ ਨੂੰ ਇੱਕ ਜੇਤੂ ਜਰਨੈਲ ਬਣਾ ਕੇ ਇਹ ਦੁਨੀਆ ਦੇ ਸਾਹਮਣੇ ਪੇਸ਼ ਕਿਉਂ ਕਰ ਰਿਹਾ? ਤੇ ਗੱਲ ਸਿਰਫ ਇੱਥੋਂ ਤੱਕ ਨਹੀਂ ਰੁਕਦੀ। ਜਿਹੜਾ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਜਿਹੜਾ ਟਵੀਟ ਕੀਤਾ, ਉਹਦੇ ਵਿੱਚ ਉਹਨੇ ਲਿਖਿਆ ਕਿ ਕਸ਼ਮੀਰ ਦੇ ਮੁੱਦੇ ਤੇ ਵੀ ਵਿਚੋਲਗੀ ਜਿਹੜੀ ਆ ਉਹ ਮੈਂ ਕਰਨੀ ਆ ਤੇ ਦੋਨਾਂ ਦੇਸ਼ਾਂ ਨੂੰ ਬਿਠਾ ਕੇ ਇਹ ਗੱਲਬਾਤ ਜਿਹੜੀ ਹੋਊਗੀ, ਉਹਦੇ ਵਿੱਚ ਅਮਰੀਕਾ ਵਿਚੋਲਗੀ ਕਰੂਗਾ। ਹੁਣ ਇੱਥੇ ਆ ਕੇ ਭਾਰਤ ਦਾ ਜਿਹੜਾ ਇੱਕ ਪੁਰਾਣਾ ਸਟੈਂਡ ਰਿਹਾ ਕਿ ਕਸ਼ਮੀਰ ਦੇ ਮਸਲੇ ਤੇ ਜੇ ਕੋਈ ਗੱਲ ਹੋਊ ਤਾਂ ਉਹ ਸਿਰਫ ਭਾਰਤ ਤੇ ਪਾਕਿਸਤਾਨ ਦੇ ਵਿੱਚ ਹੋਊਗੀ, ਕੋਈ ਤੀਜੀ ਧਿਰ ਇਹਦੇ ਵਿੱਚ ਦਖਲ ਨਹੀਂ ਦੇ ਸਕਦੀ। ਪਰ ਹੁਣ ਜੇ ਭਾਰਤ ਨੇ ਖੁਦ ਕਸ਼ਮੀਰ ਦੇ ਮੁੱਦੇ ਤੇ ਅਮਰੀਕਾ ਦਾ ਦਖਲ ਮਨਜ਼ੂਰ ਕਰ ਲਿਆ, ਤੇ ਫਿਰ ਸਵਾਲ ਪੁੱਛਿਆ ਜਾਣਾ ਚਾਹੀਦਾ ਕਿ ਗੋਦੀ ਮੀਡੀਆ ਇਹ ਦੱਸੇ ਕਿ ਭਾਰਤ ਦੀ ਜੇ ਜਿੱਤ ਹੈ ਜਾਂ ਫਿਰ ਹਾਰ। ਤੇ ਨਾਲ ਹੀ ਅਸੀਂ ਕਹਿਣਾ ਚਾਹਾਂਗੇ ਕਿ ਫੀਤਾ ਕੱਢ ਕੇ ਮਿਣ ਵੀ ਲਓ ਕਿ ਜਿਹੜਾ ਛਪੰਜਾ ਇੰਚ ਦਾ ਸੀਨਾ ਸੀਗਾ, ਕਿ ਇਸ ਵੇਲੇ ਉਹ ਵੀ ਉਹ ਛਪੰਜਾ ਇੰਚ ਦਾ ਜਾਂ ਅਹ, ਕੋਈ ਵਾਧ ਘਾਟ ਹੋਈ ਉਹਦੇ ਵਿੱਚ। ਇਹ ਪਾਠਕਾਂ ਨੂੰ, ਅਸੀਂ ਦਰਸ਼ਕਾਂ ਨੂੰ ਇਹ ਵੀ ਕਹਿਣਾ ਚਾਹਾਂਗੇ ਕਿ ਆਪਣੀ ਰਾਏ ਜਿਹੜੀ ਆ ਕਮੈਂਟ ਦੇ ਵਿੱਚ ਜ਼ਰੂਰ ਦਿਓ ਤੇ ਇਹ ਸਵਾਲ ਜਿਹੜਾ ਇਹ ਪੁੱਛਿਆ ਜਾਣਾ ਚਾਹੀਦਾ ਕਿ ਇਹ ਜਿਸ ਨੂੰ ਭਾਰਤ ਦੀ ਜਿੱਤ ਬਣਾ ਕੇ, ਮੋਦੀ ਨੂੰ ਜਿਵੇਂ ਜੇਤੂ ਜਰਨੈਲ ਬਣਾ ਕੇ ਪੇਸ਼ ਕੀਤਾ ਜਾ ਰਿਹਾ, ਹਾਂ, ਕੀ ਇਹਨਾਂ ਗੱਲਾਂ ਉੱਤੇ, ਇਸ ਪ੍ਰਚਾਰ ਦੇ ਉੱਤੇ ਅਹ, ਯਕੀਨ ਕੀਤਾ ਜਾ ਸਕਦਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।